ਕਹਿੰਦੇ ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਤੇ ਗੁਰਮੁਖਾ, ਜੇ ਤੂੰ ਨਾਮ ਜਪਣਾ ਨਾ ਤੇ ਸ਼ਾਇਦ ਤੈਨੂੰ ਢੰਗ ਤਰੀਕਾ ਨਾ ਆਵੇ, ਤੇ ਮੈਂ ਤੈਨੂੰ ਦੱਸਦਾ ਹਾਂ, ਜਿਵੇਂ ਧਰੂ ਤੇ ਪ੍ਰਹਲਾਦ ਨੇ ਜਪਿਆ ਤੂੰ ਉਤਰਾ ਜਪ। ਹੁਣ ਦੂਜੇ ਪਾਸੇ ਵੇਖੋ ਵੀ ਧਰੂ ਵੀ ਪੰਜ ਸਾਲ ਦਾ ਤੇ ਪ੍ਰਹਲਾਦ ਵੀ ਪੰਜ ਸਾਲ ਦਾ। ਪੰਜ ਬਰਤ ਕੋ ਨਾਰ ਧਰੂ ਬਾਰਕ। ਹੁਣ ਤਾਂ ਢਾਈ ਸਾਲ ਦਾ ਬੱਚਾ ਹੁੰਦਾ ਤੇ ਆਪਾਂ ਗੱਡੀ 'ਚ ਪਾ ਦਿੰਦੇ ਵੀ ਮੁੜ ਕੇ ਹੁੰਦਾ ਰਹੇ ਤੇ ਭਾਵੇਂ ਵਿਚਾਰਾ ਪੰਜਾਬ 'ਚ ਔਖਾ ਹੋ ਜਾਏ, ਤੇ ਆਪਾਂ ਕੇਵਲ ਜੰਮਣ ਤੱਕ ਸੀਮਤ ਹਾਂ। ਪਰ ਜਦੋਂ ਅਸੀਂ ਸਕੂਲੇ ਪੜ੍ਹੇ ਨਾ, ਉਦੋਂ ਛੇ ਸਾਲ ਦੇ ਬੱਚੇ ਨੂੰ ਸਕੂਲੇ ਦਾਖਲ ਕਰਦੇ ਸਨ। ਛੇ ਸਾਲ ਦੇ, ਇਹ ਮਾੜੀ ਮੋਟੀ ਨੂੰ ਹੋਸ਼ ਹੋਵੇ, ਛੇ ਸਾਲ ਦਾ ਬੱਚਾ ਸਕੂਲੇ ਦਾਖਲ ਹੁੰਦਾ ਹੈ ਤੇ ਇਧਰ ਪੰਜ ਸਾਲ ਦਾ ਧਰੂ ਤੇ ਪ੍ਰਹਲਾਦ ਸਾਡੇ ਵਾਸਤੇ ਮਿਸਾਲ ਹਨ। ਉਹਦੇ ਤੋਂ ਪਹਿਲਾਂ ਵੀ ਇਹ ਛੇ ਸਾਲ, ਉਧਰ ਪੰਜ ਸਾਲ। ਇਹ ਦੋ ਉਦਾਹਰਨਾਂ ਕਿਉਂ ਲਈਆਂ? ਇੱਕ ਉਰਦੂ ਦਾ ਬੜਾ ਪਿਆਰਾ ਸ਼ੇਰ ਹੈ, एक वो है जो बदलते हैं जमाने के साथ साथ, एक वो मर्द है जो जमाने को बदल देते हैं। ਜਿਹੜੇ ਜ਼ਮਾਨੇ ਨਾਲ ਬਦਲ ਗਏ ਨਾ, ਉਹਨਾਂ ਨੂੰ ਕੋਈ ਚੇਤੇ ਨਹੀਂ ਕਰਦਾ। ਜਿਨ੍ਹਾਂ ਜ਼ਮਾਨੇ ਨੂੰ ਬਦਲਿਆ, ਲੋਕੀ ਉਹਨਾਂ ਨੂੰ ਚੇਤੇ ਕਰਦੇ ਨੇ। ਵੀ ਜਿਵੇਂ ਆਪਾਂ ਕਹਿੰਦੇ ਗੰਗਾ ਗਏ ਤੇ ਗੰਗਾ ਰਾਮ ਕਹਾਵਤ ਬਣੀ ਆ ਨਾ, ਵੀ ਜਿੱਥੇ ਗਏ ਉੱਥੇ ਹੋ ਜਾਏ। ਨਹੀਂ ਨਹੀਂ, ਉਹ ਲੋਕਾਂ ਦੇ ਨਾਲ ਬੋਲ ਨਹੀਂ ਹੁੰਦੇ। ਉਹ ਆਪਣੇ ਜਿਹਨੂੰ ਆਪਾਂ ਆਮ ਬੋਲਦੇ ਹਾਂ, ਫਲਾਣਾ ਸਟੈਂਡ ਤੇ ਬੜਾ ਕਾਇਮ ਰਹਿੰਦਾ। ਜਿਹੜੇ ਸਟੈਂਡ ਤੇ ਕਾਇਮ ਰਹਿੰਦੇ ਨੇ, ਲੋਕੀ ਉਹਨਾਂ ਨੂੰ ਯਾਦ ਕਰਦੇ ਨੇ। ਜਿਹੜਾ ਧਰੂ ਹੈ, ਮੈਂ ਇਹ ਮੰਜੀ ਸਾਹਿਬ ਉਦੋਂ ਮੇਰੀ ਡਿਊਟੀ ਸੀ ਤੇ ਉਦੋਂ ਧਰੂ ਦਾ ਜ਼ਿਕਰ ਹੈ ਤੇ ਮੈਂ ਜ਼ਿਕਰ ਹੀ ਬੜਾ ਮੋਟਾ ਕੀਤਾ ਸੀ। ਮੰਜੀ ਸਾਹਿਬ, ਧਰੂ ਅਤਾਨਪਾਦ ਰਾਜੇ ਦਾ ਬਾਪ ਬੇਟਾ ਹੈ। ਰਾਜੇ ਦੀਆਂ ਦੋ ਸ਼ਾਦੀਆਂ ਨੇ। ਇਹ ਖੇਡਦਾ ਖੇਡਦਾ ਆਇਆ, ਆਪਣੇ ਬਾਪ ਦੀ ਗੋਦੀ 'ਚ ਬਹਿ ਗਿਆ। ਧੀ ਪੁੱਤ ਲਿਬੜਿਆ ਵੀ ਹੋਵੇ ਨਾ ਤੇ ਗੁੱਸਾ ਨਹੀਂ ਹੁੰਦਾ। ਇਹ ਮਮਤਾ ਏਡੀ ਆ ਵੀ ਹੈ। ਭਾਈ ਜੀ ਕਹਿੰਦੇ ਨੇ, ਧਰੂ ਹੱਸਦਾ ਕਰ ਆਇਆ, ਕਰ ਪਿਆਰ ਕੋ ਪੁੱਛਣ ਕੀਤਾ, ਬਾਹੋਂ ਪਕੜ ਉਠਾ ਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਵਾਹਿਗੁਰੂ ਕਿਰਪਾ ਕਰੇ ਦੁਸ਼ਮਣ ਦੀ ਮਤਰੇਈ ਵੀ ਨਾ ਹੋਵੇ, ਮਤਰੇਈ ਬਹੁਤ ਬੁਰੀ। ਬਾਹੋਂ ਪਕੜ ਉਠਾ ਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਤੇ ਜਿਹੜੀ ਅੱਜ ਕੱਲ ਦੀ ਬੋਲੀ ਹੈ ਸੈਂਸਿਟਿਵ, ਉਹ ਸਾਡੇ ਵਰਗਾ ਨਹੀਂ। ਸੈਂਸਿਟਿਵ ਬੁੱਧੀ ਵਾਲਾ ਬਾਲਕ ਹੈ। ਡੱਡੋ ਲਿੱਕਾਂ ਮਾਂ ਪੁੱਛੇ, ਤੂੰ ਸੁਆਣੀ ਹੈ ਕਿ ਸੀਤਾ? ਮਤਰੇਈ ਮਾਂ ਨੇ ਧੂ ਕੇ ਖਿੱਚ ਕੇ ਪਾਸੇ ਕੀਤਾ। ਜੇ ਇੱਥੇ ਬਹਿਣਾ ਸੀ ਤੇ ਮੇਰੀ ਕੁੱਖ ਤੋਂ ਜੰਮਣਾ ਸੀ। ਪਰ ਉਹਦੇ ਮਨ ਨੂੰ ਸੱਟ ਲੱਗੀ। ਆਪਣੀ ਸਗੀ ਮਾਂ ਨੂੰ ਪੁੱਛਣ ਲੱਗਾ, ਮਾਂ, ਤੂੰ ਰਾਜੇ ਦੀ ਰਾਣੀ ਨਹੀਂ? ਮੈਂ ਮਾਫੀ ਦੇਣ ਤੈਨੂੰ, ਕਿਉਂਕਿ ਬਾਅਦ ਵਿੱਚ ਕਹਿੰਦੇ ਵੀ ਗਿਆਨੀ ਜੀ ਮਾਫੀ ਮੰਗੋ, ਮੈਂ ਪਹਿਲਾਂ ਮਾਫੀ ਮੰਗਣਾ। ਅੱਜ ਬਦਕਿਸਮਤੀ ਹੈ, ਮਾਵਾਂ ਮਾਵਾਂ ਨਹੀਂ ਰਹੀਆਂ। ਅੱਜ ਬਦਕਿਸਮਤੀ ਹੈ। ਸਾਉਣ ਦੀ ਸੰਗਰਾਂਦ ਲੱਗੀ ਹੈ ਨਾ, ਤੇ ਸਾਉਣ ਦੀ ਸੰਗਰਾਂਦ ਨੂੰ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਨ ਮਨਾਇਆ ਗਿਆ। ਮੇਰੇ ਪਿੰਡ ਤੋਂ ਭਾਈ ਤਾਰੂ ਸਿੰਘ ਦਾ ਪਿੰਡ ਤੇਰਾਂ ਮੀਲ ਹੈ।
ਜਦੋਂ ਤੁਸੀਂ ਕਹਿਣਾ ਵੀ ਗਿਆਨੀ ਜੀ ਸ਼ਾਇਦ ਕਥਾ ਭੁੱਲ ਗਏ ਤੇ ਟਾਈਮ ਪਾਸ ਕਰਦੇ ਨੇ, ਟਾਈਮ ਨਹੀਂ ਪਾਸ ਕਰਦਾ, ਪਰ ਮੈਨੂੰ ਇਹਨੂੰ ਸੈੱਟ ਕਰ ਲਈ ਧਾਰਨਾ ਦੇਣੀਆਂ ਪੈਣਗੀਆਂ। ਪੂਲੇ ਪਿੰਡ ਦਾ ਰਹੀਮ ਬਖਸ਼ ਮਾਛੀ, ਉਹਦੀ ਲੜਕੀ ਬੜੀ ਸੁੰਦਰ ਸੀ, ਨੌਜਵਾਨ ਬੀਬੀ ਪਾਥੀਆਂ ਪੱਥਦੀ ਹੈ। ਪੱਟੀ ਦਾ ਹਾਕਮ ਆਇਆ, ਉਹ ਬੀਬੀ ਨੂੰ ਚੁੱਕ ਕੇ ਲੈ ਗਿਆ ਤੇ ਮਾਪਿਆਂ ਨੂੰ ਧੀਆਂ ਪਿਆਰੀਆਂ ਹੁੰਦੀਆਂ। ਰਹੀਮ ਬਖਸ਼ ਮਾਛੀ ਭੁੱਬਾਂ ਮਾਰ ਕੇ ਰੋ ਪਿਆ ਤੇ ਭਾਈ ਤਾਰੂ ਸਿੰਘ ਨੇ ਆਖਿਆ ਵੀ ਚਾਚਾ ਕੀ ਗੱਲ? ਕਹਿਣ ਲੱਗਾ ਮੇਰੀ ਧੀ ਚੁੱਕ ਕੇ ਲੈ ਗਏ ਤਾਂ ਰੋਣਾ। ਤੇ ਭਾਈ ਤਾਰੂ ਸਿੰਘ ਕਹਿਣ ਲੱਗਾ ਜੇ ਤੇਰੀ ਧੀ ਚੁੱਕ ਕੇ ਲੈ ਗਏ ਤੇ ਮੇਰੀ ਭੈਣ ਨੂੰ ਚੁੱਕ ਕੇ ਲੈ ਗਏ, ਮੈਨੂੰ ਦੁੱਖ ਨਹੀਂ। ਇੱਥੋਂ ਮੈਂ ਤੁਹਾਨੂੰ ਮੈਸੇਜ ਇਹ ਦੇਣਾ ਚਾਹੁੰਦਾ ਹਾਂ, ਆਪਾਂ ਜੇ ਸਿੱਖ ਹਾਂ ਤੇ ਸਾਨੂੰ ਹਦਾਇਤ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਸਾਡੇ ਵਾਸਤੇ ਬਰਾਬਰ ਦੀ ਭਾਵੇਂ ਮੁਸਲਮਾਨਾਂ ਦੀ ਧੀ, ਹਿੰਦੂਆਂ ਦੀ ਧੀ, ਈਸਾਈਆਂ ਦੀ ਧੀ ਹੈ, ਸਾਡੀ ਬਰਾਬਰ ਦੀ ਭੈਣ ਹੈ। ਦੁਸ਼ਮਣ ਦੀ ਧੀ ਵੀ ਸਾਡੀ ਧੀ, ਸਾਡੇ ਵਾਸਤੇ ਕੇਵਲ ਤੇ ਕੇਵਲ ਇੱਕ ਪਤਨੀ ਜਿਹਦੇ ਨਾਲ ਸਾਡੀਆਂ ਲਾਵਾਂ ਲੈ ਕੇ ਆਨੰਦ ਕਾਰਜ ਹੋਇਆ। ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ। ਉਹਨੇ ਆਖਿਆ ਵੀ ਚਾਚਾ ਮੇਰੀ ਭੈਣ ਨੂੰ ਲੈ ਗਏ ਨੇ, ਮੈਨੂੰ ਵੱਧ ਦੁੱਖ ਹੈ ਤੇ ਚਿੰਤਾ ਨਾ ਕਰ, ਮੈਂ ਭੈਣ ਲੈ ਕੇ ਆਵਾਂਗਾ। ਜਿਹੜਾ ਕੰਬੋ ਕੇ ਨਗਰ ਹੈ ਉਹ ਉਦੋਂ ਰੱਖ ਹੁੰਦੀ ਸੀ। ਭਾਈ ਤਾਰੂ ਸਿੰਘ ਪ੍ਰਸ਼ਾਦੇ ਲੈ ਕੇ ਗਿਆ ਤੇ ਚਿਹਰਾ ਉਦਾਸ ਹੈ। ਕਹਿਣ ਲੱਗੇ ਤਾਰੂ ਸਿਆਂ ਕਿਵੇਂ ਭਾਈ? ਕਿਉਂਕਿ ਆਪਾਂ ਕਹਿੰਦੇ face is the index of mind. ਜਿਹੜਾ ਸਾਡਾ ਚਿਹਰਾ ਨਾ, ਇਹ ਸਾਡੀ ਅੰਦਰ ਦੀ ਫੋਟੋ ਹੈ। ਜੇ ਅਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਤੇ ਮੱਥਾ ਦੱਸਦਾ, ਜੇ ਅਸੀਂ ਅੰਦਰੋਂ ਖੁਸ਼ ਹਾਂ ਤੇ ਮੱਥਾ ਸਾਡਾ ਦੱਸਦਾ। ਕਹਿਣ ਲੱਗੇ ਭਾਊ ਕੋਈ ਗੱਲ ਨਹੀਂ। ਕਹਿੰਦਾ ਗੱਲ ਤਾਂ ਕਹਿਣ ਲੱਗਾ ਮੇਰੀ ਭੈਣ ਨੂੰ ਚੁੱਕ ਕੇ ਲੈ ਗਏ। ਕਹਿਣ ਲੱਗੇ ਜੇ ਤੇਰੀ ਭੈਣ ਚੁੱਕ ਕੇ ਸਾਡੀ ਭੈਣ ਨਹੀਂ? ਤੇ ਆਪਾਂ ਤਾਂ ਕਹਿੰਦੇ ਅੱਧਾ ਕਿਲੋ ਪਨੀਰ ਬਣਿਆ ਤੇ ਢੱਕ ਕੇ ਰੱਖ ਲਾ, ਬਹੁਤੇ ਬੰਦੇ ਆ ਨਾ ਜਾਣ। ਉਹ ਕਹਿੰਦੇ ਭਾਈ ਤਾਰੂ ਸਿਆਂ ਅਸੀਂ ਰੋਟੀ ਨਹੀਂ ਖਾਣੀ ਜਿੰਨਾ ਚਿਰ ਭੈਣ ਨੂੰ ਲੈ ਨਾ ਆਈਏ। ਔਰ ਉਹਨਾਂ ਨੇ ਬੀਬੀ ਨੂੰ ਲਿਆਂਦਾ। ਇਸ ਵਜ੍ਹਾ ਕਰਕੇ ਸਰਕਾਰ ਭਾਈ ਤਾਰੂ ਸਿੰਘ ਤੇ ਪਰੇਸ਼ਾਨ ਹੋਈ। ਤਾਰੂ ਸਿੰਘ ਦੀ ਸ਼ਹੀਦੀ ਦਾ ਮੇਨ ਕਾਰਨ ਇਹ ਹੈ। ਤੇ ਜਦੋਂ ਉਹਨੂੰ ਲੈ ਕੇ ਚੱਲੇ ਨੇ ਨਾ, ਤੇ ਭਾਈ ਤਾਰੂ ਸਿੰਘ ਦੀ ਮਾਂ ਦਾ ਮੱਥਾ ਢੱਕਿਆ, ਨੰਗੇ ਪੈਰੀ ਗਈ ਜਿੱਥੇ ਪਰੇ ਹੁੰਦੀ, ਜਿਹਨੂੰ ਆਪਾਂ ਸੱਤ ਕਹਿੰਦੇ ਨੇ, ਪਰੇ ਕਹਿੰਦੇ ਆ, ਜਿੱਥੇ ਪੰਜ ਸਰਪੰਚ ਬੈਠੇ ਹੁੰਦੇ ਨੇ। ਉਹਨੇ ਅਨੰਦਪੁਰ ਸਾਹਿਬ ਵਾਲੇ ਪਾਸੇ ਮੂੰਹ ਕਰਕੇ ਆਖਿਆ, ਬਾਜਾਂ ਵਾਲਿਆ ਅੱਜ ਤੇਰਾ ਤੇ ਮੇਰਾ ਸਾਂਝਾ ਮਸਲਾ ਹੈ। ਇਹਨੇ ਤੇਰਾ ਅੰਮ੍ਰਿਤ ਛਕਿਆ, ਤੇਰਾ ਨਾਦੀ ਪੁੱਤਰ ਹੈ ਤੇ ਮੇਰੇ ਢਿੱਡੋਂ ਨਿਕਲਿਆ, ਇਹ ਮੇਰਾ ਬਿੰਦੀ ਪੁੱਤਰ ਹੈ। ਮੈਂ ਦਹੀਂ ਪਾ ਪਾ ਕੇ ਮੀਡੀਆਂ ਕਰਕੇ ਇਹਦੇ ਕੇਸ ਜਿਹੜੇ ਨੇ ਗੁੰਦੇ ਨੇ, ਮੇਰੇ ਪੁੱਤਰ ਦੀ ਖੋਪੜੀ ਭਾਵੇਂ ਰਹਿ ਜੇ ਪਰ ਇਹਦੇ ਕੇਸ ਨਾ ਮੁੰਨੇ ਜਾਣ। ਭਾਈ ਤਾਰੂ ਸਿੰਘ ਦੀ ਜਿਹੜੀ ਆਪਾਂ ਕਹਿੰਦੇ ਨੇ ਕੇਸ ਨਹੀਂ ਲੱਥੇ, ਮਾਂ ਦੀ ਅਰਦਾਸ ਹੈ। ਤੇ ਜਿਹੜੀ ਮਾਂ ਭਰਵੱਟੇ ਮੁੰਦੀ ਤੇ ਗੁੱਤ ਵੜਦੀ, ਉਸ ਮਾਂ ਦੀ ਮਹਾਂਪੁਰਸ਼ ਕਿਵੇਂ ਜੰਮਣਗੇ? ਸਾਨੂੰ ਆਮ ਕਹਿੰਦੇ ਗਿਆਨੀ ਜੀ ਬੜੀ ਬੁਰੀ ਹਾਲਤ ਹੈ, ਬੁਰੀ ਹਾਲਤ ਹੈ ਕਿ ਸਾਨੂੰ ਉਹ ਮਾਵਾਂ ਨਹੀਂ ਮਿਲੀਆਂ। ਕਿਤੇ ਜੀਵਨ ਪੜੋ, ਕਿਤੇ ਮੈਨੂੰ ਮੌਕਾ ਦਿਆ ਜੇ ਕੱਲੀ ਮਾਂ ਦੀ ਮੈਂ ਕਥਾ ਕਰਾਂ ਤੇ ਸਾਰਾ ਨਿਰਣਾ ਕਰਾਂਗੇ ਕਿ ਮਾਂ ਦੀ ਕੀ ਇੰਪੋਰਟੈਂਸ ਹੈ। ਧਰੂ ਦੀ ਮਾਂ ਨੇ ਆਖਿਆ, ਪੁੱਤ ਸੁਆਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦੜੀ ਦਾ। ਗੁਨਾਹ ਕਿਸੇ ਦਾ ਨਹੀਂ, ਗੁਨਾਹ ਮੇਰਾ ਹੈ। ਮੈਂ ਤੇਰੀ ਮਾਂ ਹੈ ਤੇ ਮੈਂ ਰੱਬ ਦਾ ਨਾਂ ਨਹੀਂ ਲਿਆ ਤੇ ਮੇਰੀ ਵਜ੍ਹਾ ਕਰਕੇ ਤੇਰੀ ਇਹ ਹਾਨੀ ਹੋਈ ਹੈ। ਆਪਾਂ ਤਾਂ ਆਮ ਕਰਕੇ ਦੂਜੇ ਦਾ ਨਾਂ ਨਹੀਂ, ਉਹ ਗਲਤ ਸੀ ਤੇ ਮੈਂ ਤਾਂ ਗਲਤ ਹੋਈ ਹੈ। ਉਹਨੇ ਆਪਣੇ ਤੇ ਜ਼ਿੰਮੇਵਾਰੀ ਹੈ ਕਿ ਪੁੱਤ ਇਹ ਗਲਤੀ ਮੇਰੀ ਹੈ। ਆਪਾਂ ਗਲਤੀ ਕਰਕੇ ਵੀ ਦੂਜੇ ਤੇ ਥੋਪ ਦਿੰਦੇ ਆ।
ਫਿਰ ਕੀ ਹੋਇਆ? ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਭਇਆ ਅਤੀਤਾ। ਕਹਿਣ ਲੱਗਾ ਵੀ ਇਹ ਗੱਲ ਤੁਰ ਪਿਆ, ਪਿੱਛੋਂ ਰਾਜੇ ਸੱਦਿਆ, ਅਬ ਚੱਲ ਰਾਜ ਕਰੋ ਨਿਤ ਰੀਤਾ। ਪੋਤਾ ਮੱਥਾ ਠਣਕਿਆ ਵੀ ਏਡਾ ਕੌੜਾ, ਇੰਨਾ ਗੁਸੈਲ। ਉਹਨੇ ਆਖਿਆ, ਪੁੱਤ ਰੱਬ ਦਾ ਵਾਸਤਾ ਹੀ ਅੱਧਾ ਰਾਜ ਹੁਣੇ ਲੈ ਲਾ। ਉਤਾਨਪਾਦ ਨੇ ਆਖਿਆ, ਅੱਧਾ ਰਾਜ ਹੁਣੇ ਲੈ ਲਾ। ਤੇ ਧਰੂ ਦੇ ਮਨ ਵਿੱਚ ਆਇਆ, ਮਨਾ ਅਜੇ ਤਾਂ ਤੂੰ ਘਰੋਂ ਬਾਹਰ ਨਿਕਲਿਆ ਨਹੀਂ ਤੇ ਬਾਪੂ ਕਹਿੰਦਾ ਅੱਧਾ ਰਾਜ ਭਾਗ ਲੈ ਲਾ, ਤੇ ਜੇ ਬੰਦਗੀ ਕੀਤੀ ਤਾਂ ਪਤਾ ਨਹੀਂ ਕੀ ਮਿਲਦਾ। ਨਾਰਦ ਮੁਨ ਉਪਦੇਸ਼ਿਆ, ਗਿਆਨ ਧਿਆਨ ਅਮਿਓ ਰਸ ਪੀਤਾ। ਨਾਰਦ ਜੀ ਨੂੰ ਗੁਰੂ ਧਾਰ ਕਰਕੇ ਉਹਨੇ ਬੰਦਗੀ ਕੀਤੀ ਔਰ ਛੱਤੀ ਹਜ਼ਾਰ ਵਰ੍ਹਾ ਉਹਨੇ ਰਾਜ ਕੀਤਾ, ਅਕੋਰਡਿੰਗ ਟੂ ਸਾਡੇ ਪੁਰਾਤਨ ਗ੍ਰੰਥ। ਜਿਹੜਾ ਪ੍ਰਹਲਾਦ ਸੀ, ਇਸ ਪ੍ਰਹਲਾਦ ਨੂੰ ਅਸੀਂ ਗੁਰਦੁਆਰਿਆਂ ਦੇ ਵਿੱਚ ਗੁਰੂ ਕੇ ਸਿੱਖ ਦੋ ਟਾਈਮ ਤੇ ਚੇਤੇ ਕਰਦੇ ਹਾਂ। ਸ਼ਾਮ ਨੂੰ ਆਪਾਂ ਰਹਿਰਾਸ ਦਾ ਪਾਠ ਕਰਦੇ ਹਾਂ, ਸਵੇਰੇ ਆਸਾ ਦੀ ਵਾਰ ਦਾ ਕੀਰਤਨ ਕਰਦੇ ਨੇ ਵੀਰ। ਲੇਕਿਨ ਉਹ ਪੌੜੀ ਇੰਨੀ ਕੰਪਲਸਰੀ ਹੈ, ਇੰਨੀ ਜ਼ਰੂਰੀ ਵੀ ਦੋ ਟਾਈਮ ਤੇ ਪੜ੍ਹੀ ਜਾਂਦੀ ਹੈ। ਰਹਿਰਾਸ ਦਾ ਪਾਠ ਆਪਾਂ ਸਵੇਰੇ ਨਹੀਂ ਕਰਦੇ, ਸ਼ਾਮ ਨੂੰ ਕਰਦੇ ਹਾਂ। ਆਸਾ ਦੀ ਵਾਰ ਦਾ ਕੀਰਤਨ ਆਪਾਂ ਸਵੇਰੇ ਕਰਦੇ ਹਾਂ, ਸੁਣਦੇ ਹਾਂ। ਪਰ ਕੀ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਨੇ ਦੁਸ਼ਟ ਹਰ ਮਾਰਿਆ ਪ੍ਰਹਲਾਦ ਤਰਾਇਆ। ਪਿਓ ਨੂੰ ਦੁਸ਼ਟ ਆਖਿਆ, ਪੁੱਤ ਨੂੰ ਪ੍ਰਹਲਾਦ ਜਿਹੜਾ ਪੁੱਤ ਸੀ ਉਹਨੂੰ ਸੰਤ ਆਖਿਆ, ਭਗਤ ਆਖਿਆ। ਕਿਉਂ? ਪੁੱਤ ਆਪਣੇ ਸਟੈਂਡ ਤੇ ਰਿਹਾ ਔਰ ਉਹਨੇ ਬੰਦਗੀ ਕੀਤੀ। ਇਸ ਕਾਰਨ ਕਰਕੇ ਸਾਨੂੰ ਹਦਾਇਤ ਹੈ ਕਿ ਗੁਰਮੁਖਾ ਜੀ ਨਾਮ ਜਪਣਾ ਤੇ ਇਸ ਤਰ੍ਹਾਂ ਜਪ। ਕਹਿਣ ਦਾ ਭਾਵ ਕਿ ਜਿਹੜੇ ਭਗਤ ਨੇ ਉਹ ਪੰਜ ਸਾਲ ਦੀ ਉਮਰ 'ਚ ਹੋਏ, ਪਰ ਅਜੇ ਗੁਰੂ ਨਹੀਂ ਸੀ ਹੋਇਆ। ਉਹ ਸਰਕਾਰ ਨੂੰ ਤੋੜਨਾ ਸੀ। ਯਾਦ ਰੱਖਣਾ, ਗੁਰੂ ਦਾ ਸੰਬੰਧ ਉਮਰ ਨਾਲ ਨਹੀਂ। ਆਪਾਂ ਇਹ ਸ਼ਬਦ ਪੜ੍ਹਦੇ ਹਾਂ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮੇ ਦਿਓ। ਗੁਰੂ ਰਾਮਦਾਸ ਦਰਸ਼ਨ ਪਰਸ ਕਹੇ ਮਥੁਰਾ ਅੰਮ੍ਰਿਤ ਵੈਣ, ਮੂਰਤ ਪੰਜ ਪ੍ਰਮਾਣ ਪੁਰਖ ਗੁਰੂ ਅਰਜਨ ਪਿਖੋ ਨੈਣ। ਦੇਹ ਨੂੰ ਨਹੀਂ। ਇਹ ਵੀ ਆਪਾਂ ਪੜ੍ਹਦੇ ਹਾਂ, ਦਿੱਤਾ ਛੱਡ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਗੁਰਤਾ ਗੱਦੀ ਦੇ ਦਿੱਤੀ। ਚਾਰ ਮਹੀਨੇ ਤੋਂ ਬਾਅਦ ਉਹ ਜੋਤੀ ਜੋਤ ਸਮਾਏ। ਲੇਕਿਨ ਸੰਗਤਾਂ ਕਰਤਾਰਪੁਰ ਦੀ ਜਗ੍ਹਾ ਖਡੂਰ ਸਾਹਿਬ ਨੂੰ ਆਉਣ ਲੱਗ ਪਈਆਂ, ਕਿਉਂਕਿ ਹੁਣ ਜੋਤ ਖਡੂਰ ਸਾਹਿਬ ਵਿੱਚ ਜਗਦੀ ਹੈ। ਕਹਿਣ ਦਾ ਭਾਵ ਸਾਡੇ ਧਰਮ ਵਿੱਚ ਜੋਤ ਦੀ ਮਹਾਨਤਾ ਹੈ, ਦੇਹ ਦੀ ਨਹੀਂ। ਕਦੇ ਬਾਹਠ ਸਾਲ ਦੇ ਬਾਬਾ ਅਮਰਦਾਸ ਜੀ ਆਪਣੀ ਭਤੀਜੇ ਉਹਨਾਂ ਦੇ ਕੋਲੋਂ ਬਾਣੀ ਸੁਣਦੇ ਹਨ। ਬੀਬੀ ਅਮਰੋ ਜੀ, ਮਾਫੀ ਦੇਣੀ, ਜਿਹੜਾ ਬੀਬੀ ਅਮਰੋ ਸ਼ਬਦ ਪੜ੍ਹਦੀ ਹੈ ਨਾ, ਤੁਸੀਂ ਕਿਸੇ ਭਰਾ ਨੂੰ ਆਖਿਆ ਜੀ ਮੇਰਾ ਕੀਰਤਨ ਕਰਕੇ ਸੁਣਾਵੇ, ਉਹਨਾਂ ਕਹਿਣਾ ਜੀ ਮੈਂ ਤਿਆਰ ਨਹੀਂ ਕੀਤੀ, ਮੈਨੂੰ ਦੱਸ ਭਲਾ ਹੈ ਕਿੱਥੇ ਕਰ।
ਜਿਹੜਾ ਬੀਬੀ ਅਮਰੋ ਨੇ ਸ਼ਬਦ ਪੜ੍ਹਿਆ ਨਾ, ਹੁਣ ਤਾਂ ਆ ਕੀਰਤਨ ਖਾਨਾ ਬੜੀ ਮੌਜ ਬਣ ਗਈ, ਜਿਉਂਦੇ ਨੇ ਮੋਬਾਈਲ ਵਾਲੇ ਭਰਾ, ਉਹ ਮੋਬਾਈਲ ਆ ਜਾਂਦੇ ਨੇ, ਐਂ ਕਰੀ ਜਾਂਦੇ ਤੇ ਸਾਰਾ ਦਿਨ ਲਾ ਲਓ। ਬਾਣੀ ਕੰਠ ਪੈਸਾ ਕੰਠ, ਇਨਸਾਨ ਬਾਣੀ ਕੰਠ ਨਹੀਂ। ਆ ਤੁਹਾਡਾ ਬੜਾ ਚਾਹੁੰਦਾ ਨਾ, ਇਸ ਨਗਰ ਦੇ ਜਥੇ ਟਕਸਾਲ ਵਿੱਚ ਗਿਆਨੀ ਰਾਗੀ ਸੋਹਣ ਸਿੰਘ ਦੇ ਜਿੰਦਾ ਨੇ, ਉਹ ਸਾਰੀ ਭਗਤ ਬਾਣੀ ਦਾ ਮੂੰਹ ਜ਼ਬਾਨੀ ਰੋਜ਼ ਨਿਤਨੇਮ ਕਰਦੇ ਨੇ, ਅੱਜ ਜਿੰਦਾ ਨੇ ਸਾਰੀ ਭਗਤ ਬਾਣੀ ਮੂੰਹ ਜ਼ਬਾਨੀ। ਤੇ ਆਪਾਂ ਤਿੰਨ ਸ਼ਬਦ ਪੜ੍ਹਨੇ ਹੁੰਦੇ, ਕਦੇ ਐਂ ਕਰਦੇ ਆ, ਕਦੇ ਇਉਂ ਕਰਦੇ, ਕਦੇ ਪਿੱਛੇ ਦੇ ਨੇ, ਕੱਢ ਕੇ ਦੇ। ਕੀ ਸਾਡੀ ਹਾਲਤ ਹੈ? ਬਾਣੀ ਕੰਠ ਹੋਵੇ, ਬਾਣੀ ਕੰਠ। ਮੈਂ ਕੰਨਾਂ ਨੂੰ ਫੜ ਕੇ ਕਹਿਣ ਲੱਗਾ, ਹੰਕਾਰ ਨਾਲ ਨਹੀਂ, ਮੇਰੇ ਨਾਲ ਚਲੋ। ਮੇਰਾ ਗਿਆਰਾਂ ਸਾਲ ਦਾ ਪੋਤਾ ਹੈ, ਚਾਪ ਸਾਹਿਬ ਤੋਂ ਬਿਨਾਂ ਨੂੰ ਸਾਰੀ ਬਾਣੀ ਮੂੰਹ ਬਾਣੀ ਕੰਠ ਤੇ ਤੁਸੀਂ ਗਲਤੀ ਕੱਢ ਕੇ ਵੇਖੋ। ਆਪਾਂ ਜੇ ਜੰਮਿਆ ਨਾ ਤੇ ਮੇਰੇ ਜੰਮਣ ਤੱਕ ਸੀਮਤ ਰੱਖੀਏ, ਉਹਨੂੰ ਸਵਾਰਨ ਦਾ ਯਤਨ ਵੀ ਕਰੀਏ। ਸਾਡੇ ਇੱਕ ਬੜਾ ਨਿਕੰਮਾ ਰਿਵਾਜ ਚੱਲਿਆ, ਨਿਆਣਾ ਲਿਆਉਣਗੇ ਤੇ ਕਹਿਣਗੇ ਗਿਆਨੀ ਜੀ ਨੂੰ ਆਸ਼ੀਰਵਾਦ ਦਿਓ, ਤੇ ਗਿਆਨੀ ਦੇ ਹੱਥ ਵਿੱਚ ਕੀ ਕੈਬਨਿਟ, ਕੀ, ਕੀ ਮੰਤਰ ਗਿਆਨੀ ਦੇ ਹੱਥਾਂ ਵਿੱਚ, ਇਹ ਤਾਂ ਦੁਕਾਨਦਾਰੀ ਹੈ। ਮੈਂ ਤੁਹਾਨੂੰ ਬੇਨਤੀ ਕਰਾਂ, ਆ ਮੈਂ ਆਇਆ ਨਾ ਤੇ ਦੋ ਤਿੰਨ ਗੱਭਰੂ ਗੋਡਿਆਂ ਨੂੰ ਪਏ ਨੇ, ਮੇਰਾ ਰੱਬ ਦਾ ਵਾਸਤਾ ਮੈਂ ਕਹਿੰਦਾ ਵੀ ਇਹ ਕੰਮ ਨਾ ਕਰਿਆ ਕਰੋ। ਆਗੇ ਆਪ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਓ, ਨਾ ਗੋਡੀ ਹੱਥ ਲਵਾਓ ਤੇ ਨਾ ਲਾਓ, ਇਹ ਗੁਰਮਤਿ ਨਹੀਂ। ਮੈਂ ਐਸ ਬਾਪੂ ਨੂੰ ਬੇਨਤੀ ਕਰਦਾ ਨਾ, ਮੇਰੇ ਪਾਤਸ਼ਾਹ ਮੈਂ ਤੇਰਾ ਅੰਮ੍ਰਿਤ ਛਕਿਆ, ਇਹ ਸਿਰ ਤੇਰੀ ਅਮਾਨਤ ਹੈ, ਇਹ ਝੁਕੇ ਤੇ ਕੇਵਲ ਤੇਰੇ ਅੱਗੇ ਝੁਕੇ, ਤੇ ਜੇ ਤੈਨੂੰ ਛੱਡ ਕੇ ਕਿਸੇ ਹੋਰ ਅੱਗੇ ਝੁਕਣਾ ਤੇ ਮੇਰੀ ਜਾਨ ਕੱਢ ਲਈ, ਮੈਨੂੰ ਇੱਕ ਸਵਾਸ ਨਹੀਂ ਚਾਹੀਦਾ। ਆਪਾਂ ਤਾਂ ਖੇਡ ਬਣਾ ਲਈ, ਜਿਹੜਾ ਉਹਨਾਂ ਦੇ ਪੈਰੀਂ ਹੱਥ ਲਾਈ ਜਾਂਦੇ ਆ, ਉਹ ਮੁੜ ਕੇ ਐਂ ਕਰੀ ਜਾਂਦਾ। ਇਹ ਦੁਕਾਨਦਾਰੀਆਂ ਜੇ ਯਾਦ ਰੱਖਿਆ ਜੇ, ਹਰ ਚਮਕਦੀ ਚੀਜ਼ ਸੋਨਾ ਨਹੀਂ। All that glitter is not gold. ਜੋ ਤੁਸੀਂ ਕਿਸੇ ਨੂੰ ਸਮਝਦੇ ਹੋ, ਹੋ ਸਕਦਾ ਸਾਡੇ ਨਾਲ ਉਹ ਨਿਕੰਮਾ ਹੋਵੇ, ਕਿਉਂਕਿ ਆਪਾਂ ਨੂੰ ਹਜ਼ੂਰ ਨੇ ਕਿਹਾ ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਏਕ ਭਗਵਾਨ। ਰੋਜ਼ ਪਾਠ ਕਰਦੇ ਪਰ ਆਪਾਂ ਅਮਲ ਨਹੀਂ ਕਰਦੇ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਸਾਡਾ ਦਾਤਾ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਹੈ। ਮੇਰੇ ਭੈਣੋ ਤੇ ਭਰਾਓ, ਮਨੁੱਖਾਂ ਦੇ ਗੋਡੀ ਹੱਥ ਲਾ ਕੇ ਉਹਨਾਂ ਦੇ ਮੰਗਤੇ ਬਣ ਕੇ ਗੁਰਮਤਿ ਤੋਂ ਸੜਕੋ ਨਾ। ਬੀਬੀ ਅਮਰੋ ਨੇ ਬਾਣੀ ਪੜ੍ਹੀ, ਨਾਲੇ ਦੁੱਧ ਰਿੜਕਦੀ ਹੈ, ਨਾਲੇ ਪੜ੍ਹ ਬਾਣੀ ਪੜ੍ਹਦੀ ਹੈ। ਭਇਆ ਮਨੂਰ ਕੰਚਨ ਫਿਰ ਹੋਵੇ ਜੇ ਗੁਰ ਮਿਲੇ ਤਨਿਆ। ਬਸ ਮਨ ਵਿੱਚ ਖਿੱਚ ਪੈਦਾ ਹੋ ਗਈ ਤੇ ਕਹਿਣ ਲੱਗੇ, ਧੀਏ ਰਾਣੀਏ, ਇਹ ਜਿਨ੍ਹਾਂ ਦੀ ਬਾਣੀ ਮੈਨੂੰ ਉੱਥੇ ਲੈ ਚੱਲ। ਗੁਰੂ ਅਮਰਦਾਸ ਪਾਤਸ਼ਾਹ ਦੇ ਭਤੀਜੇ ਨਾਲ ਵਿਆਹੀ ਹੋਈ ਸੀ ਭਾਈ ਜੱਸਾ ਜੀ ਨਾਲ ਬੀਬੀ ਅਮਰੋ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਸੁਪੁੱਤਰੀ। ਉਹ ਕਹਿੰਦੀ, ਤਾਇਆ ਜੀ ਇਹ ਬਾਣੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਤੇ ਹੁਣ ਉਹਨਾਂ ਦੀ ਸਥਾਨ ਤੇ ਮੇਰੇ ਪਿਤਾ ਜੀ ਕਹਿੰਦੀ ਉੱਥੇ ਲੈ ਚੱਲ। ਤੇ ਜਦੋਂ ਗਏ ਨੇ ਨਾ, ਤੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਉੱਠ ਕੇ ਕਹਿਣ ਲੱਗੇ, ਆਓ ਜੀ ਆਇਆਂ ਨੂੰ ਗੁਰਮਚੰਦ ਜੀ। ਧਰਮ ਕਰਕੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਕੇ ਕਹਿਣ ਲੱਗੇ, ਮੈਂ ਕੁੜਮ ਬਣ ਕੇ ਨਹੀਂ ਆਇਆ, ਮੈਂ ਤੇਰਾ ਦਾਸ ਬਣ ਕੇ ਆਇਆ, ਮੇਰੇ ਤੇ ਕਿਰਪਾ ਕਰ, ਮੈਨੂੰ ਨਵਾਜ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਾਰਾਂ ਸਾਲ ਗੁਰੂ ਅੰਗਦ ਸਾਹਿਬ ਦੀ ਸੇਵਾ ਕਰਕੇ ਤੇ ਗੁਰਤਾ ਗੱਦੀ ਪ੍ਰਾਪਤ ਕੀਤੀ।